ਗੱਲ ਬਾਈ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਆਏ ਹੋਏ ਆ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ। ਮਾਨ ਟਰੈਕਟਰ ਸੇਲ ਪਰਚੇਜ, ਪੂਰੇ ਘੈਂਟ ਟਰੈਕਟਰ ਆ ਯਾਰ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ, ਤੇ ਪੂਰੇ ਘੈਂਟ ਟਰੈਕਟਰ ਆ ਬਾਈ ਕੋਲੇ। ਹੋਰ ਗੁਰਪ੍ਰੀਤ, ਕੀ ਹਾਲ ਆ?
ਠੀਕ ਹੈ ਭਰਾ, ਵਧੀਆ।
ਓਕੇ ਜਮਾ। ਇਹਦੇ ਬਾਰੇ ਦੱਸੋ ਫਿਰ, ਏਸੀ ਬਾਰੇ।
ਏਸੀ ਆ 450।
450, ਹਰਿਆਣਾ।
ਹਾਂ, ਡਬਲ ਕਲੱਚ।
ਪੰਜਾਬ ਨੰਬਰ ਹੈ ਨਾ?
ਪੰਜਾਬ, ਪੰਜਾਬ।
ਪੰਜਾਬ ਨੰਬਰ ਹੈ ਭਰਾ ਮੇਰੇ।
PB 30।
PB 30, ਪੂਰਾ ਘੈਂਟ ਟਰੈਕਟਰ ਆ, ਪਾਵਰ ਸਟੀਅਰਿੰਗ ਆ। ਤੇ ਇੰਜਨ ਗੇਅਰ ਦਾ ਗੁਰਪ੍ਰੀਤ ਜਮਾ ਓਕੇ?
ਹਾਂ ਹਾਂ, ਆਪਦੀ ਤਸੱਲੀ ਆਪ ਕਰ ਲੈਣ ਭਾਈ ਪੂਰੀ ਜਮਾ।
ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਵਧੀਆ ਟਰੈਕਟਰ ਆ, ਪੂਰਾ ਸੋਹਣਾ ਟਰੈਕਟਰ ਹੈ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਪੂਰਾ ਘੈਂਟ ਟਰੈਕਟਰ ਹੈ ਯਾਰ, ਤੇ ਸਿਰਾ ਟਰੈਕਟਰ ਹੀ ਆ। ਆ ਦੇਖੋ, ਪੂਰਾ ਘੈਂਟ ਟਰੈਕਟਰ ਆ, ਚਾਰ ਚੁਫੇਰੇ ਘੁੰਮ ਕੇ ਦਿਖਾਉਂਦੇ ਆ। 2013 ਮਾਡਲ ਆ, 2,55,000 ਡਿਮਾਂਡ ਆ, ਕਿੰਨੇ ਦਾ?
2,40,000 ਦਾ ਦੇ ਦਾਂਗੇ।
2,40,000 ਦਾ।
35,000 ਦਾ ਦੇ ਦਾਂਗੇ ਯਾਰ।
ਠੀਕ ਹੈ, ਬਾਈ ਕਹਿੰਦਾ 35 ਦੇ ਦੇ ਦਾਂਗੇ। ਇਹ ਤੋਂ ਬਾਅਦ ਆ ਗਿਆ ਸਟੈਂਡਰਡ।
ਹਾਂ, 45, 345।
345, ਘੈਂਟ ਟਰੈਕਟਰ ਹੈ ਵੀ ਹਨਾ, ਥੋੜੇ ਜਿਹੇ ਮੁੱਲ ਵਾਲਾ ਟਰੈਕਟਰ ਹੈ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਹੈ, ਜ਼ਿਮੀਂਦਾਰੀ ਵਾਸਤੇ ਮਰਦੇ ਨਹੀਂ।
ਹਾਂ, ਰੇਟ ਵੀ ਕੀ ਹੈ ਯਾਰ, ਇੰਨੇ ਭਾਅ ਦੇ।
ਹਾਂ, ਪੂਰਾ ਸੋਹਣਾ ਹੈ। ਆ ਦੇਖੋ, ਪੂਰਾ ਘੈਂਟ ਟਰੈਕਟਰ ਹੈ ਵੀ, ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਲਿਜਾ ਸਕਦੇ ਹੋ। 2008 ਮਾਡਲ ਹੈ, 1,65,000 ਡਿਮਾਂਡ ਹੈ, ਕਿੰਨੇ ਦਾ?
1.5 ਲੱਖ ਦਾ ਦੇ ਦਾਂਗੇ।
1.5 ਲੱਖ ਦਾ।
45 ਦਾ ਦੇ ਦਾਂਗੇ ਯਾਰ।
1,45,000 ਦਾ ਚੱਕੋ ਭਰਾ ਮੇਰੇ। ਇਹ ਤੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ, ਪੂਰਾ ਸੋਹਣਾ ਟਰੈਕਟਰ ਹੈ ਇਹ ਵੀ ਦੇਖੋ। ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਜਿਹੜੇ ਕੋਲੇ ਆਪਣੇ ਕੋਲ ਟਰੈਕਟਰ ਨਾ, ਪੂਰੇ ਸੋਹਣੇ ਟਰੈਕਟਰ ਆ ਬਾਈ ਕੋਲ, ਪੂਰੇ ਘੈਂਟ।
ਡਬਲ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਇਹ ਹਰਿਆਣਾ ਕਿ ਪੰਜਾਬ ਆ?
ਤੁਹਾਨੂੰ ਆਖਿਆ ਇਹ ਪਾਣੀ ਵਿੱਚ ਕੱਢ ਕੇ ਲੈ ਜਾ।
ਨੰਬਰ ਪੰਜਾਬ ਹੈ।
ਪੰਜਾਬ ਹੈ ਕਿ ਹਰਿਆਣਾ ਇਹ?
ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ ਇਹ। ਤੇ
ਹਰਿਆਣਾ ਨੰਬਰ ਹੈ ਜੀ, 2.25 ਲੱਖ ਦਾ ਦੇ ਦਾਂਗੇ।
2,65,000 ਡਿਮਾਂਡ ਹੈ।
ਚਿੱਪ ਵਾਲੀ ਕਾਪੀ ਆ, ਹਾਂ।
ਠੀਕ ਆ, ਚਿੱਪ ਵਾਲੀ ਕਾਪੀ ਹੈ ਬਾਈ ਕਹਿੰਦਾ, ਤੇ 2.25 ਲੱਖ ਦਾ ਦੇ ਦਾਂਗੇ। ਪੂਰਾ ਘੈਂਟ ਟਰੈਕਟਰ ਹੈ ਯਾਰ।
ਪੂਰਾ ਘੈਂਟ ਟਰੈਕਟਰ ਹੈ।
ਤੇ ਆ ਗਿਆ 855।
855, 2002 ਮਾਡਲ।
ਹਾਂ।
ਇਹ ਦੇ ਦਾਂਗੇ 2,15,000 ਦਾ।
2,15,000 ਦਾ। ਇਹ ਵੀ ਹਰਿਆਣਾ?
ਪੰਜਾਬ।
ਪੰਜਾਬ ਨੰਬਰ ਹੈ ਇਹ ਵੀ ਬਾਈ। ਪੂਰਾ ਘੈਂਟ ਟਰੈਕਟਰ ਹੈ ਵੀ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ।
ਹਾਂ, ਸਟੈਂਡਰਡ ਆ 450।
ਹਾਂਜੀ।
ਡਬਲ ਕਲੱਚ ਹੈ, ਚਿੱਪ ਵਾਲੀ ਕਾਪੀ ਹੈ, ਪੰਜਾਬ ਦਾ ਨੰਬਰ ਹੈ, ਪਿਛਲੇ ਟਾਇਰ 80 ਪੈਸੇ।
ਹਾਂਜੀ।
ਇਹ ਦੇ ਦਾਂਗੇ 2.35 ਦਾ।
2003 ਮਾਡਲ ਹੈ ਇਹ। ਠੀਕ ਹੈ ਜੀ। ਅੱਗੇ ਫੇਰ ਸਟੈਂਡਰਡ ਹਾਂਜੀ।
60 ਵਾਲਾ ਸਟੈਂਡਰਡ ਖੜਾ ਹੈ। ਚਾਰ ਮਾਡਲ, ਚਿੱਪ ਵਾਲੀ ਕਾਪੀ।
ਹਾਂਜੀ।
ਇਹ ਵੀ ਦੇ ਦਾਂਗੇ 2.35 ਦਾ।
2.35 ਦਾ, 2 ਲੱਖ ਤੇ 80,000 ਡਿਮਾਂਡ ਹੈ, ਚਾਰ ਮਾਡਲ ਹੈ ਨਾ।
ਹਾਂ।
ਅੰਦਰ ਆ ਗਈ।
ਇਹ ਦੇ ਦਾਂਗੇ ਸੋਨਾਲੀਕਾ।
ਸੋਨਾਲੀਕਾ।
22 ਮਾਡਲ।
22 ਮਾਡਲ ਹੈ, ਪੂਰਾ ਘੈਂਟ ਟਰੈਕਟਰ।
ਹਾਂ।
ਇੰਜਨ ਗੇਅਰ ਦੀ ਤਾਂ ਗਾਰੰਟੀ ਹੈ ਨਾ ਜਿਹੜੇ ਹੈਗੇ ਆਪਣੇ ਕੋਲੇ?
ਉਹ ਰੋਕੀ ਯਾਰ ਉਹਨੂੰ। ਹੈਂ?
ਇਹਦਾ ਰੇਟ ਰੂਟ?
ਇਹ ਦੇ ਦਾਂਗੇ 5,85,000 ਦਾ।
5,85,000 ਦਾ।
ਹਾਂ, 5.85 ਲੋਨ ਹੋ ਜੂ।
ਠੀਕ, 5.85 ਲੋਨ ਹੋ ਜੂ ਇਹ ਤੇ।
ਹਾਂ, 18 ਮਾਡਲ ਸੋਨਾਲੀਕਾ।
ਨਵੇਂ ਟਾਇਰ ਹੈ ਨਾ?
ਹਾਂ।
ਵਧੀਆ ਟਾਇਰਾਂ 'ਚ।
ਇਹ ਦੇ ਦਾਂਗੇ 4.45 ਦਾ।
4 ਲੱਖ 45 ਦਾ ਮਾਡਲ ਹੈ।
45 ਦਾ। ਟੇਢਾ ਕਿਵੇਂ ਖੜਾ ਯਾਰ ਬਥੇਰਾ।
18 ਮਾਡਲ।
ਹਾਂ, ਉਹ ਪਿੱਛੇ ਵਗ ਜਾ।
ਤੇ ਹੈਂ?
ਪਿੱਛੇ ਵਗ ਜਾ।
ਆ ਜਾ।
ਬਲਦੇ ਇਹਨੂੰ ਬਾਹਰ ਕੱਢ, ਨਹੀਂ ਮੈਂ ਦੇਖਿਆ ਲੈ ਪੈਂਚਰ ਹੁੰਦਾ ਨਾ, ਨਹੀਂ ਟੁੱਟਿਆ ਪੈਂਦਾ ਕੁਛ ਕੀ।
ਇੱਧਰ ਦਿਖਾਉਂਦੇ ਆ ਤੁਹਾਨੂੰ।
ਇਹਨੂੰ ਹੋਰ ਤੇ ਕੱਢ ਕੇ ਲਾ।
ਆ ਜਾ।
ਉਹ ਉੱਥੇ ਲਾ ਦੇ।
ਇੱਧਰ ਦਿਖਾਉਂਦੇ ਆ ਪੂਰੇ ਟਰੈਕਟਰ ਨੂੰ ਬਾਈ ਕੋਲੇ ਘੈਂਟ ਘੈਂਟ।
ਜੀ।
ਕੀ ਹਾਲ ਹੈ? ਇੱਧਰ ਆ ਗਿਆ ਅਰਜਨ।
ਅਰਜਨ 605, 20 ਮਾਡਲ।
605, 20 ਮਾਡਲ ਹੈ।
ਹਾਂ।
ਪੰਜਾਬ ਨੰਬਰ ਹੈ?
ਹਾਂ।
ਪੰਜਾਬ ਨੰਬਰ ਹੈ ਭਰਾ ਮੇਰੇ, ਪੂਰਾ ਘੈਂਟ ਟਰੈਕਟਰ ਆ। ਬਾਈ ਕਹਿੰਦਾ
5.5 ਲੱਖ ਦਾ ਦੇ ਦਾਂਗੇ।
ਡਿਮਾਂਡ ਕਿੰਨੀ ਹੈ ਜੀ?
5.5 ਲੱਖ ਦਾ, 5.75।
5.75, 5.5 ਲੱਖ ਦਾ ਦੇ ਦਾਂਗੇ।
ਹਾਂ।
ਇਹ ਤੋਂ ਬਾਅਦ ਹੈਗਾ 60 ਵਾਲਾ ਸੋਨਾਲੀਕਾ।
ਹਾਂ, 20 ਮਾਡਲ।
ਨਵੇਂ ਟਾਇਰ ਹੈ ਨਾ?
ਹਾਂ।
ਜਮਾ ਨਵੇਂ ਟਾਇਰਾਂ 'ਚ ਆ ਤੇ ਜਮਾ ਨਵਾਂ ਹੀ ਟਰੈਕਟਰ ਆ ਯਾਰ। ਆ ਦੇਖ ਲਓ, ਵੇਟ ਬੂਟ ਲੱਗੇ ਹੋਏ ਆ, ਪੂਰਾ ਘੈਂਟ tractor, side gear, engine gear ਦੀ ਤਾਂ ਗੱਲ ਹੀ ਛੱਡ ਦੋ ਬਾਈ ਕਹਿੰਦਾ।
ਇਹ 5.95 ਮੁੱਲ ਆ, 5.75 ਦੇ ਦਾਂਗੇ।
20 ਮਾਡਲ ਹੈ, 5.95 ਰੇਟ ਆ।
ਹਾਂ, 5.75 ਦੇ ਦਾਂਗੇ।
5 ਲੱਖ ਤੇ 75,000 ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਬਾਹਰ ਵੀ ਖੜਿਆ ਨਾ?
ਬਾਹਰ ਵੀ ਖੜਿਆ।
ਇੱਧਰਲੇ ਪਾਸੇ ਚਲੋ, ਹੋਰ ਵੀ ਖੜਿਆ ਬਾਈ ਕੋਲੇ। ਬਾਈ ਕੋਲੇ ਘੱਟੋ ਘੱਟ ਟਰੈਕਟਰ ਹੁੰਦੇ ਨੇ 25 30। ਪੂਰੇ ਘੈਂਟ ਟਰੈਕਟਰ ਆ ਭਰਾ ਮੇਰੇ, ਹੋਰ ਵੀ ਦਿਖਾਉਂਦੇ ਆ। ਆ ਬਾਈ ਕੋਲੇ ਹੁੰਦੇ ਆ ਸਾਰੇ ਟਰੈਕਟਰ, ਪੂਰੇ ਘੈਂਟ ਟਰੈਕਟਰ ਨਾ। ਤੇ ਹਨਾ।
ਉਹ ਢਾਲ ਤੇ ਖੜਾ ਨੂੰ ਬਾਹਰ ਕੱਢ ਕੇ ਲਾਓ। 939, 6 ਮਾਡਲ, ਪੂਰਾ ਚੰਗਾ ਟਰੈਕਟਰ ਹੈ, ਕਿਰਲੋਸਕਰ ਇੰਜਨ ਹੈ, ਸਵਰਾਜ ਦੇ ਇੰਜਨ ਵਾਲਾ ਹੈ।
ਇਹ ਲੱਗਦਾ ਦੂਰ 855 ਹੈ ਨਾ?
ਜਮਾ।
939।
ਹਾਂ।
ਇਹ ਪਹਿਲੀ ਵਾਰ ਦੇਖਿਆ ਮੈਨੂੰ ਲੱਗਦਾ ਬੁੱਧਵਾਰ ਤੇ ਇਹ।
ਬਸ ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਨਵੇਂ ਆ, ਹਾਂ। ਇੰਜਨ ਗੇਅਰ ਜਮਾ
ਬਾਡੀ ਬੂਡੀ ਸਾਡੇ ਗਾਰੰਟੀ, ਬਾਹ ਕੇ ਲੈ ਜਾਓ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ, ਆਹ ਦੇਖੋ, ਨਵੇਂ ਟਾਇਰਾਂ 'ਚ ਹੈ ਜਮਾ। ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। 7 ਮਾਡਲ ਹੈ, 2,65,000 ਡਿਮਾਂਡ, ਕਿੰਨੇ ਦਾ ਦੇ?
2.15 ਦਾ।
2.15 ਦੇ ਦਾਂਗੇ ਬਾਈ ਇਹਦਾ। ਇਹ ਤੋਂ ਬਾਅਦ ਆ ਫਾਰਮ 60।
9 ਮਾਡਲ।
ਜਮਾ ਕੋਕਾ ਪੀਸ ਹੀ ਹੈ ਭਰਾ ਮੇਰੇ, ਦੇਖੋ। ਐ ਜਮਾ ਕਿਤੇ ਤੌਕਾ ਕਿਹੜਾ ਸਿੱਟਦਾ, ਪੂਰਾ ਸੋਹਣਾ ਟਰੈਕਟਰ ਆ ਯਾਰ, ਘੈਂਟ। 2009 ਮਾਡਲ ਹੈ।
ਹਾਂ।
2,75,000 ਡਿਮਾਂਡ, ਕਿੰਨੇ ਦਾ?
2.35 ਦਾ।
2.35 ਦਾ।
ਤੇ ਆਪਣਾ ਸ਼ੋਰੂਮ ਆ ਰੋੜੀ ਰੋਡ ਤੇ।
ਹਾਂਜੀ।
ਨੇੜੇ ਪੈਟਰੋਲ ਪੰਪ ਆ।
ਹਾਂਜੀ।
ਵੱਲੋ ਵਾਲਿਆਂ ਦਾ ਰੇਤੀ ਬਾਜ ਦਾ ਕੰਡ ਨਾਲ।
ਹਾਂਜੀ।
ਤੇ ਜੇ ਕਿਸੇ ਵੀਰ ਨੇ ਲੋਨ ਲੂਨ ਕਰਾਉਣਾ, ਉਹ ਵੀ ਕਰਵਾ ਦਾਂਗੇ।
ਠੀਕ ਹੈ ਜੀ। ਪੁਰਾਣਾ ਕੱਟਿਆ ਜਾਊ ਟਰੈਕਟਰ?
ਪੁਰਾਣਾ ਵੀ ਕੱਟਿਆ ਜਾਊਗਾ।
ਮਾਲ ਮੁੱਲ ਦੇ ਹਿਸਾਬ ਨਾਲ ਕੱਟਿਆ ਜਾਊ।
ਹਾਂ ਹਾਂ ਹਾਂ।
ਤੇ ਆਪਣਾ ਨੰਬਰ?
ਉਹ ਟਰੈਕਟਰ ਹੀ ਲਾਉਣਾ ਦਾ।
ਓਏ ਟਰੈਕਟਰ ਉੱਚਾ ਥਾਂਗਾ ਬਾਪੂ।
ਉਹ ਮੰਡੀ ਲਾਇਆ, ਮੰਡੀ ਲਾਇਆ।
ਆਪਣਾ ਨੰਬਰ?
9435।
ਹਾਂਜੀ।
95027।
ਠੀਕ ਹੈ ਜੀ।
ਤੇ 78885।
ਹਾਂਜੀ।
63637।
ਠੀਕ ਹੈ ਜੀ।
ਤੇ ਜਿਹਨੂੰ ਕੋਈ ਪੁਰਾਣਾ ਟਰੈਕਟਰ ਕਰਾਉਣਾ ਬੰਦਾ ਨੇ, ਉਹ ਵੀ ਕਟਾ ਸਕਦਾ ਆਪਾਂ ਨੂੰ।
ਠੀਕ ਹੈ ਜੀ।
ਤੇ ਮਾੜਾ ਨਿਗਾਹ ਮਾਰੇ ਸ਼ੋਰੂਮ ਕਿੰਨੀ।
ਰੋੜੀ ਰੋਡ ਤੇ ਬਾਈਆਂ ਦਾ ਇੱਥੇ ਸ਼ੋਰੂਮ ਹੈ, ਜਦੋਂ ਮਰਜ਼ੀ ਆ ਜਾਓ, 24 ਘੰਟੇ ਖੁੱਲ੍ਹਾ ਹੀ ਹੁੰਦਾ ਭਰਾ ਮੇਰੇ। ਮਾਨ ਟਰੈਕਟਰ ਸੇਲ ਪਰਚੇਜ ਆ ਦੇਖੋ। ਤੇ ਬਾਈਆਂ ਦੇ ਨੰਬਰ ਵੀ ਦਿਖਾਉਣੇ ਤੁਹਾਨੂੰ। ਉਹ ਨੰਬਰ ਹੈ 94635 ਤੇ 95027। ਆ ਬਾਈਆਂ ਦਾ ਨੰਬਰ ਹੈ 98729 10300। ਆ ਕਿੰਨਾ ਆ ਗਿਆ 10 3 ਤੋਂ ਬਾਅਦ?
ਹੈਂ?
ਆ ਕਿੰਨਾ ਰਹਿ ਗਿਆ ਮਗਰ? 10 10 930।
930। 63637।
ਠੀਕ ਹੈ, ਇੱਕ 78885 63637।
63637। ਹਾਂ।
ਆ ਬਾਈਆਂ ਦਾ ਨੰਬਰ ਹੈ, ਜਦੋਂ ਮਰਜ਼ੀ ਫੋਨ ਲਾ ਲਿਓ।
ਠੀਕ ਹੈ।
24 ਘੰਟੇ ਬਾਈ ਇੱਥੇ ਹੁੰਦੇ ਆ। ਓਕੇ ਭਰਾ, ਧੰਨਵਾਦ, ਜਿਉਂਦੇ ਵਸੋ।